ਉਹੀ ਖੰਬੇ ਨੇ, ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ, ਉਹੀ ਜੈਂਪਰ ਨੇ। ਹੁਣ ਕਿਵੇਂ ਬਿਜਲੀ ਆਈ ਜਾਂਦੀ ਹੈ? ਨਾਲੇ ਦਿਨੇ ਆਉਂਦੀ ਹੈ ਪੂਰੀ। ਮੈਂ ਅਫਸਰਾਂ ਨੂੰ ਬੁਲਾਇਆ, ਬਿਜਲੀ ਵਾਲਿਆਂ ਨੂੰ। ਮੈਂ ਕਿਹਾ ਯਾਰ, ਪੂਰੀ ਦੁਨੀਆ ਦੇ ਦਫ਼ਤਰ ਜਿਹੜੇ ਨੇ ਸਵੇਰੇ 9 ਤੋਂ 5 ਖੁੱਲ੍ਹਦੇ ਨੇ ਦਿਨੇ, ਇਹ ਕਿਸਾਨਾਂ ਵਾਲਾ ਦਫ਼ਤਰ ਰਾਤ ਨੂੰ 2:30 ਵਜੇ ਕਿਉਂ ਖੁਲਾ ਲੈਂਦੇ ਹੋ? ਵੀ ਰਾਤ ਨੂੰ ਆਊਗੀ ਜੀ ਲਾਈਟ 2 ਵਜੇ, ਨਾ ਪਹਿਲਾਂ ਸੌਂ ਸਕਦੇ ਨਾ ਬਾਅਦ ਸੌਂ ਸਕਦੇ, ਦਿਨੇ ਦੇ ਦਿਓ ਯਾਰ ਇਹ ਲਾਈਟ। ਕਹਿੰਦੇ ਜੀ ਪਹਿਲਾਂ ਤੋਂ ਚੱਲਿਆ ਆਉਂਦਾ। ਮੈਂ ਕਿਹਾ ਬਦਲੋਗੇ ਕਦੋਂ ਫਿਰ? ਬਦਲੋ ਇਹਨੂੰ। ਹੁਣ ਦਿਨੇ ਆਉਂਦੀ ਹੈ ਜੀ, ਦਿਨੇ ਆਉਂਦੀ ਹੈ ਜੀ। ਕਿਉਂ ਅਸੀਂ ਸੱਪਾਂ ਦੀਆਂ ਸਿਰੀਆਂ ਮਿੱਧੀਏ ਉੱਥੇ ਰਾਤ ਨੂੰ? ਦਿਨ ਰਾਤ ਹੀ ਕਰ ਰੱਖੀ ਹੈ। ਮੈਂ ਕਹਿ ਰੱਖਿਆ, ਮੈਂ ਕਿਹਾ ਉਹ ਆਪ ਹੀ ਬੰਦ ਕਰਨਗੇ ਯਾਰ, ਤੁਸੀਂ ਨਾ ਬੰਦ ਕਰਿਓ। ਮੈਂ ਕੋਈ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਆਪਦੀਆਂ ਵੱਟਾਂ ਤੋੜ ਲਿਓ, ਪੋਚਣੀਆਂ ਤਾਂ ਉਸੇ ਨੂੰ ਪੈਣਗੀਆਂ, ਉਹ ਆਪ ਹੀ ਬੰਦ ਕਰ ਦੂਗਾ ਜਦੋਂ ਪਾਣੀ ਮਿਲ ਗਿਆ। ਮੈਂ ਉਹਨੂੰ ਕਿਹਾ, ਮੈਂ 8 ਘੰਟੇ ਕਿਹਨੇ ਬਣਾਇਆ ਯਾਰ, ਵੀ 8 ਘੰਟੇ, ਉਹ ਵੀ ਵਿੱਚ ਦੀ ਘੰਟਾ ਘੰਟਾ ਕੱਟ ਲਾਉਂਦੇ ਹੋ, ਫਿਰ 2 ਘੰਟੇ, ਫਿਰ ਘੰਟਾ, ਇਹ ਕਿਹਨੇ ਬਣਾਇਆ? ਮੈਂ ਕਿਹਾ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ 8 ਘੰਟਿਆਂ ਨਾਲ ਉਹਦੀ ਜੀਰੀ ਰਮ ਜਾਂਦੀ ਹੈ? ਇਹ 7 ਕਿਉਂ ਨਹੀਂ ਬਣਾਏ, 9 ਕਿਉਂ ਨਹੀਂ ਬਣਾਏ? ਕਹਿੰਦੇ ਜੀ ਸੈਕਟਰੀ ਲੈਵਲ पे मीटिंग हुई थी, उसमें फैसला हुआ था। अच्छा, मैं कहा नक्का लेवल पे कभी मीटिंग हुई है? कहते ये क्या होता है नाका लेवल? मैं कहा नाका नहीं नक्का, नक्का लेवल पे मीटिंग हुई है कभी? कहते नहीं। ਮੈਂ ਕਿਹਾ ਲੈ ਕੇ ਜਾਵਾਂਗੇ ਤੁਹਾਨੂੰ। ਕਹਿੰਦੇ ਇਹ क्या होता क्या है? ਮੈਂ ਕਿਹਾ ਨੱਕਾ ਉਹ ਹੁੰਦਾ ਜਿੱਥੋਂ ਕਿਆਰੇ ਨੂੰ ਪਾਣੀ ਜਾਂਦਾ ਹੈ। ਉਹ ਤੁਸੀਂ ਕਿਆਰੇ 'ਚ ਉਹਨੇ ਪਾਣੀ ਵੜਤਾ, ਅੱਧਾ ਕਿਆਰਾ ਰਮਿਆ, ਲਾਈਟ ਚਲੀ ਗਈ, ਖਾਲ ਮਰ ਗਿਆ। ਫੇਰ ਆ ਗਈ 2 ਘੰਟੇ ਬਾਅਦ, ਫੇਰ ਉਸੇ ਕਿਆਰੇ ਜਾਊਗਾ। ਉਹ ਕਿਆਰਾ ਭਰਿਆ, ਅਗਲੇ ਛੱਡਿਆ, ਲਾਈਟ ਚਲੀ ਗਈ, ਖਾਲ ਮਰ ਗਿਆ। ਫਿਰ ਦੁਬਾਰੇ ਆਈ, ਫੇਰ। ਮੈਂ ਕਿਹਾ ਤੁਹਾਨੂੰ ਪਤਾ ਖਾਲ ਮਰ ਗਿਆ ਕੀ ਹੁੰਦਾ? ਮੈਂ ਕਿਹਾ ਤੁਸੀਂ ਇਕੱਠੀ ਦਿਓ 11-12 ਘੰਟੇ ਉਹਨਾਂ ਨੂੰ, 8, 8:30, 9, ਵੱਧ ਤੋਂ ਵੱਧ 10 ਘੰਟੇ ਬਾਅਦ ਬੰਦ ਕਰ ਦੇਣਗੇ ਉਹ, ਵੀ ਯਾਰ ਮੇਰਾ ਤਾਂ ਹੋਗਾ, ਕੱਲ੍ਹ ਨੂੰ ਲਾ ਲਾਂਗੇ। ਉਹ ਫਿਰ ਹੁਣ ਕਿਵੇਂ ਆਉਂਦੀ ਹੈ ਬਿਜਲੀ ਇਹ ਜੀ? ਨਾਲੇ 90% ਘਰਾਂ ਨੂੰ ਆਪਾਂ ਵੈਸੇ ਵੀ ਫ੍ਰੀ ਕਰਤੀ 600 ਯੂਨਿਟ, ਬਿਜਲੀ ਵੀ ਆਮ ਹੈ। ਬਿਜਲੀ ਬੋਰਡ ਨੂੰ ਪੁੱਛ ਲਿਓ, ਮੀਡੀਆ ਬੈਠਾ ਸੰਗਰੂਰ ਦਾ, ਸਾਡੇ ਮਿੱਤਰ ਹੀ ਬੈਠੇ ਨੇ, ਲਾਲੀ ਹੋਰੀ ਰੁੱਖਾਂ ਵਾਲੇ ਨੇ ਸਾਰੇ। ਬਿਜਲੀ ਬੋਰਡ ਵਾਲੇ ਅਫਸਰਾਂ ਨਾਲ ਇੰਟਰਵਿਊ ਕਰ ਲਿਓ, ਉਹ ਕਹਿੰਦੇ ਪਹਿਲੀ ਵਾਰ ਤਾਂ ਸਾਡਾ ਕਰਜ਼ਾ ਲਾਇਆ ਕਿਸੇ ਨੇ, ਨਹੀਂ ਸਾਡੇ ਤਾਂ ਕਰਜ਼ਾਈ ਹੁੰਦੇ ਸੀ। ਨਾਲੇ ਬਿਜਲੀ ਬੋਰਡ ਦਾ ਕਰਜ਼ਾ ਨਹੀਂ ਹੈਗਾ, ਨਾਲੇ ਥਰਮਲ ਪਲਾਂਟ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ, ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਿਆ ਸਰਕਾਰ ਨੇ। ਉਹ ਕਹਿੰਦੇ ਘਾਟੇ ਚ ਮੈਂ ਸਾਨੂੰ ਦਿਓ, ਅਸੀਂ ਕਰਦੇ ਹਾਂ ਠੀਕ ਇਹਨੂੰ। ਕੋਲਾ ਆਪਣਾ, ਕੋਲੇ ਦੀ ਖਾਨ ਆਪਣੀ ਝਾਰਖੰਡ 'ਚ ਚੱਲਦੀ ਹੈ, ਆਪਾਂ ਚਲਾਈ ਹੈ, ਉਹ 540 ਮੈਗਾਵਾਟ ਦਾ ਚੱਲਦਾ ਚੱਲਦਾ ਲਿਆ। ਆਹ ਹੁੰਦੇ ਕੰਮ।